ਪਿਛਲੇ ਲੰਮੇ ਸਮੇਂ ਤੋਂ ਬੈਂਕ ਖਾਤੇ ਜਿਹੜੇ ਵਿਅਕਤੀਆਂ ਦੇ ਵੱਲੋਂ ਆਪਣੇ ਵਰਤੋਂ ਦੇ ਵਿੱਚ ਨਹੀਂ ਲਿਆਂਦੇ ਗਏ, ਜੇਕਰ ਉਹਨਾਂ ਦੇ ਵਿੱਚ ਪੈਸੇ ਪਏ ਨੇ ਤਾਂ ਹੁਣ ਉਹਨਾਂ ਲੋਕਾਂ ਦੇ ਲਈ ਵੱਡਾ ਝਟਕਾ ਹੈ, ਕਿਉਂਕਿ ਇਹ ਸਾਰੇ ਪੈਸੇ ਹੁਣ RBI reserve bank ਨੂੰ ਹੈ ਜਿਹੜੇ ਟਰਾਂਸਫਰ ਕੀਤੇ ਜਾਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੇਕਰ ਤੁਹਾਡਾ ਅਕਾਊਂਟ ਵੀ ਹੈ ਜਿਹੜਾ ਤੁਸੀਂ ਲੰਬੇ ਸਮੇਂ ਤੋਂ ਨਹੀਂ ਵਰਤੋਂ ਦੇ ਵਿੱਚ ਲਿਆਂਦਾ, ਤਾਂ ਉਸ ਦੇ ਵਿੱਚ ਤੁਹਾਡੇ ਪੈਸੇ ਪਏ ਨੇ, ਤਾਂ 450 ਕਰੋੜ ਰੁਪਈਆ ਜਿਹੜਾ ਹੁਣ RBI ਨੂੰ ਟਰਾਂਸਫਰ ਕੀਤਾ ਜਾਣਾ। ਤਾਂ ਲੋਕਾਂ ਨੂੰ ਵੱਡਾ ਝਟਕਾ ਲੱਗਣਾ ਜਿਨ੍ਹਾਂ ਦੇ ਵੱਲੋਂ ਲੰਬੇ ਸਮੇਂ ਤੋਂ ਆਪਣੇ ਬੈਂਕ ਖਾਤੇ ਵਰਤੋਂ ਦੇ ਵਿੱਚ ਨਹੀਂ ਲਿਆਂਦੇ ਗਏ। ਤਾਂ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ ਤੋਂ ਬੰਦ ਪਏ ਬੈਂਕ ਖਾਤਿਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿਹੜੇ ਪੈਸੇ ਇਹਨਾਂ ਖਾਤਿਆਂ ਦੇ ਵਿੱਚ ਜਮ੍ਹਾਂ ਨੇ, ਉਹਨਾਂ ਖਾਤਿਆਂ ਦੇ ਵਿੱਚ ਜਮ੍ਹਾਂ 450 ਕਰੋੜ ਭਾਰਤੀ ਰਿਜ਼ਰਵ ਬੈਂਕ ਨੂੰ ਟਰਾਂਸਫਰ ਜਿਹੜੇ ਉਹ ਕੀਤੇ ਜਾਣਗੇ। ਮਹੱਤਵਪੂਰਨ ਗੱਲ ਇਹ ਹੈ ਕਿ ਉਹਨਾਂ ਬੰਦ ਖਾਤਿਆਂ ਵਿੱਚ ਪੰਜਾਬ ਸਰਕਾਰ ਦੇ ਕਈ ਵਿਭਾਗਾਂ ਦੇ ਨਾਲ ਸੰਬੰਧਿਤ ਫੰਡ ਸ਼ਾਮਲ ਨੇ, ਜੋ ਹੁਣ RBI ਨੂੰ ਟਰਾਂਸਫਰ ਕੀਤੇ ਜਾ ਰਹੇ ਨੇ। ਇਹ ਖਾਤੇ ਪਿਛਲੇ 10 ਸਾਲਾਂ ਤੋਂ ਇਨਐਕਟਿਵ ਸਨ, ਤਾਂ ਜਿਨ੍ਹਾਂ ਵਿੱਚੋਂ ਨਾ ਤਾਂ ਕਿਸੇ ਨੇ ਪੈਸੇ ਕਢਵਾਏ ਅਤੇ ਨਾ ਹੀ ਦੁਬਾਰਾ ਇਹਨਾਂ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਗਏ। ਇੱਕ ਬੈਂਕ ਅਧਿਕਾਰੀ ਦੇ ਅਨੁਸਾਰ ਵੱਖ-ਵੱਖ ਬੈਂਕਾਂ ਨੇ ਇਹ ਰਕਮ RBI ਰਾਹੀਂ ਭਾਰਤ ਸਰਕਾਰ ਦੇ Depositor Education and Awareness Fund ਦੇ ਵਿੱਚ ਜਿਹੜੀ ਜਮ੍ਹਾਂ ਕਰਵਾਈ ਆ। ਤਾਂ ਅਧਿਕਾਰੀਆਂ ਨੇ ਦੱਸਿਆ ਕਿ ਸਰਕਾਰੀ ਵਿਭਾਗਾਂ ਵੱਲੋਂ ਪ੍ਰਾਪਤ ਗ੍ਰਾਂਟਾਂ ਲਈ ਵੱਖਰੇ ਖਾਤੇ ਖੋਲ੍ਹੇ ਜਾਂਦੇ ਨੇ, ਜੋ ਕਿ 4-5 ਸਾਲ ਦੇ ਅੰਦਰ ਖਰਚ ਕੀਤੇ ਜਾਣੇ ਹਨ। ਕਈ ਵਾਰ ਗ੍ਰਾਂਟਾਂ ਵੱਖ-ਵੱਖ ਕਾਰਨਾਂ ਕਰਕੇ ਖਰਚ ਨਹੀਂ ਕੀਤੀਆਂ ਜਾਂਦੀਆਂ ਅਤੇ ਜਦੋਂ ਅਧਿਕਾਰੀ ਜਾਂ ਕਰਮਚਾਰੀ ਬਦਲੇ ਜਾਂਦੇ ਨੇ ਤਾਂ ਨਵੇਂ ਕਰਮਚਾਰੀ ਇਹਨਾਂ ਖਾਤਿਆਂ ਤੋਂ ਅਣਜਾਣ ਹੁੰਦੇ ਨੇ, ਜਿਸ ਕਾਰਨ ਖਾਤੇ ਇਨਐਕਟਿਵ ਹੋ ਜਾਂਦੇ ਨੇ। ਬੈਂਕ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ RBI ਦੇ ਨਿਰਦੇਸ਼ਾਂ ਦੇ ਆਧਾਰ ਦੇ ਉੱਤੇ ਇਹਨਾਂ ਖਾਤਿਆਂ ਦੀ ਲਗਾਤਾਰ ਪਹਿਚਾਣ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਸਾਲਾਂ ਤੋਂ ਕੋਈ ਵੀ ਲੈਣ ਦੇਣ ਨਹੀਂ ਕੀਤਾ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਪਰਿਵਾਰਾਂ ਨੂੰ ਆਪਣੇ ਮੈਂਬਰਾਂ ਦੇ ਬੈਂਕ ਖਾਤਿਆਂ ਬਾਰੇ ਪਤਾ ਨਹੀਂ ਹੁੰਦਾ। ਖਾਤਾ ਧਾਰਕ ਦੀ ਮੌਤ ਤੋਂ ਬਾਅਦ ਲੈਣ ਦੇਣ ਬੰਦ ਹੋ ਜਾਂਦਾ ਤੇ ਖਾਤਾ ਜਿਹੜਾ ਕਿ ਇਨਐਕਟਿਵ ਹੋ ਜਾਂਦਾ। ਤਾਂ ਪੰਜਾਬ ਦੇ ਬੈਂਕਾਂ ਦੇ ਵਿੱਚ ਇਹਨਾਂ ਡੀਐਕਟਿਵ ਖਾਤਿਆਂ ਦੇ ਵਿੱਚ ਕੁੱਲ 2000 ਕਰੋੜ ਰੁਪਏ ਤੋਂ ਵੱਧ ਰਕਮ ਹੈ ਜਿਹੜੀ ਦੱਸੀ ਜਾ ਰਹੀ ਹੈ। ਤਾਂ ਹੁਣ ਇਹਨਾਂ ਦੇ ਵਿੱਚੋਂ ਜਿਹੜੇ 10 ਸਾਲ ਤੋਂ ਜੇ ਅਕਾਊਂਟ ਬੈਂਕ ਦੇ ਜਿਹੜੇ ਵਰਤੋਂ ਦੇ ਵਿੱਚ ਨਹੀਂ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚ ਪੈਸੇ ਕਢਾਏ ਨਹੀਂ ਗਏ ਜਾਂ ਫਿਰ ਜਿਨ੍ਹਾਂ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਕਰਾਏ ਗਏ, ਪਰ ਉਹਨਾਂ ਦੇ ਵਿੱਚ ਪੈਸੇ ਪਏ ਨੇ, ਉਹਨਾਂ ਪੈਸਿਆਂ ਨੂੰ ਭਾਰਤੀ ਰਿਜ਼ਰਵ ਬੈਂਕ ਨੂੰ ਟਰਾਂਸਫਰ ਕੀਤਾ ਜਾ ਰਿਹਾ। 450 ਕਰੋੜ ਰੁਪਇਆ ਜਿਹੜਾ ਟਰਾਂਸਫਰ ਕੀਤਾ ਜਾਣਾ ਹੈ, ਕੁੱਲ ਰਕਮ ਹੈ ਜਿਹੜੀ 2000 ਕਰੋੜ ਦੀ ਦੱਸੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕਾਂ ਦੁਆਰਾ ਆਪਣੇ ਬੈਂਕ ਖਾਤੇ ਲੰਬੇ ਸਮੇਂ ਤੋਂ ਵਰਤੋਂ ਦੇ ਵਿੱਚ ਨਹੀਂ ਲਿਆਂਦੇ ਗਏ, ਉਹਨਾਂ ਲੋਕਾਂ ਦੇ ਪੈਸੇ ਨੇ ਜਿਹੜੇ ਹੁਣ ਭਾਰਤੀ ਰਿਜ਼ਰਵ ਬੈਂਕ ਨੂੰ ਟਰਾਂਸਫਰ ਕੀਤੇ ਜਾ ਰਹੇ ਨੇ।